ਕਾਲੇ ਪੁੱਤ।
ਹਾਂਜੀ ਬਾਪੂ ਜੀ।
ਲਿਆਓ, ਇਸ ਮਹੀਨੇ ਦਾ 10,000 ਰੁਪਈਆ ਕਿਰਾਇਆ ਦਿਓ।
ਬਾਪੂ ਜੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਆਪਣੇ ਤੋਂ ਵੀ ਕੋਈ ਕਿਰਾਇਆ ਲੈਂਦਾ ਹੁੰਦਾ ਹੈ?
ਦੇਖ ਪੁੱਤ, ਜੇ ਤੂੰ ਇਸ ਘਰ ਵਿੱਚ ਰਹਿਣਾ ਹੈ ਤਾਂ ਤੈਨੂੰ ਕਿਰਾਇਆ ਹੀ ਦੇਣਾ ਪਊਗਾ, ਕਿਉਂਕਿ ਇਹ ਘਰ ਮੇਰਾ ਹੈ।
ਬਾਪੂ ਜੀ, ਤੁਹਾਨੂੰ ਹੋ ਕੀ ਗਿਆ? ਸਭ ਠੀਕ ਤਾਂ ਹੈ?
ਹਾਂ ਹਾਂ, ਸਭ ਠੀਕ ਹੈ। ਮੇਰੇ ਵੀ ਖਰਚੇ ਨੇ, ਕਿਰਾਇਆ ਤਾਂ ਤੈਨੂੰ ਦੇਣਾ ਹੀ ਪਊਗਾ।
ਗੱਲ ਸੁਣ ਬਾਪੂ, ਜਦੋਂ ਅਸੀਂ ਕਿਰਾਇਆ ਹੀ ਦੇਣਾ, ਇੱਥੇ ਅਸੀਂ ਜ਼ਰੂਰੀ ਰਹਿਣਾ? ਅਸੀਂ ਕਿਤੇ ਹੋਰ ਰਹਿ ਜਾਂਗੇ। ਕਾਲੇ, ਮੈਂ ਤਾਂ ਤੈਨੂੰ ਪਹਿਲੀ ਆਖਿਆ ਸੀ ਆਪਾਂ ਅੱਡ ਰਹਿ ਜਾਂਦੇ ਆ, ਤੈਨੂੰ ਵੀ ਸ਼ੌਂਕ ਸੀ ਇਹਦੇ ਨਾਲ ਰਹਿਣ ਦਾ।
ਹਾਂ, ਹੋਰ ਘਰ ਕਿਰਾਏ ਤੇ ਲੈ ਲਓ। ਹੋਰ ਘਰ ਤੁਹਾਨੂੰ 20,000 ਰੁਪਏ ਕਿਰਾਏ ਤੇ ਮਿਲੂਗਾ ਤੇ ਮੈਂ ਤਾਂ ਸੋਥੋਂ 10,000 ਹੀ ਮੰਗ ਰਿਹਾ। ਸੋਚ ਲਓ।
ਬਾਪੂ ਜੀ, ਤੁਹਾਨੂੰ ਕੀ ਹੋਇਆ ਹੈ? ਤੁਸੀਂ ਐਂ ਕਿਉਂ ਬੋਲ ਰਹੇ ਹੋ? ਹੁਣ ਸਾਨੂੰ ਆਪਦੇ ਪਿਓ ਨਾਲ ਰਹਿਣ ਦੇ ਪੈਸੇ ਦੇਣੇ ਪੈਣਗੇ?
ਕਿਰਾਇਆ ਲੈਣ ਦਾ ਤੂੰ ਨਹੀਂ ਕਾਰਨ ਪੁੱਤ, ਕਿਰਾਇਆ ਲੈਣ ਦਾ ਕਾਰਨ ਤਾਂ ਤੇਰੇ ਘਰ ਵਾਲੀ ਹੈ, ਜਿਹੜੀ ਐਂ ਕਹਿੰਦੀ ਹੈ ਵੀ ਪੁੱਤ ਪਿਓ ਨਾਲੋਂ ਅੱਡ ਰਹੇ।
ਅੱਛਾ, ਪਹਿਲਾਂ ਆਪਦੇ ਘਰ ਦਾ ਸਮਾਨ ਲਿਆ, ਪਰ ਕਿਸੇ ਨੂੰ ਫਾਲਤੂ ਪੈਸੇ ਦੇਣ ਦੀ ਕੋਈ ਲੋੜ ਨਹੀਂ।
ਫਾਲਤੂ ਦੇ ਪੈਸੇ? ਕੀ ਮਤਲਬ?
ਗੱਲ ਸੁਣ, ਜਿਹੜਾ ਤੂੰ ਆਪਦੇ ਪਿਓ ਨੂੰ 3000 ਰੁਪਇਆ ਦਿੰਨਾ ਹੈ, ਇਹ 3000 ਰੁਪਇਆ ਦੇਣਾ ਆਪਦੇ ਪਿਓ ਨੂੰ ਬੰਦ ਕਰ। ਕੋਈ 2 ਰੁਪਏ ਆਪਦੇ ਖਾਤਰ ਵੀ ਜੋੜ ਲੈ, ਕੰਮ ਆਉਣਗੇ ਆਪਣੇ।
ਉਹ ਯਾਰ, ਪਿਓ ਆ ਉਹ ਮੇਰਾ।
ਹਾਂ, ਪਤਾ ਮੈਨੂੰ, ਜਦੋਂ ਉਹਨੇ ਘਰੋਂ ਸਮਾਨ ਖਾਣਾ, ਕੀ ਲੋੜ ਆ ਪੈਸੇ ਦੇਣ ਦੀ? ਤੇ ਵੈਸੇ ਵੀ ਉਹ ਸਾਰਾ ਦਿਨ ਪਈ ਰਹਿੰਦਾ, ਕਿਉਂਕਿ ਕੋਈ ਕੰਮ ਤਾਂ ਕਰਦਾ ਨਹੀਂ, ਕਿ ਚਲੋ ਦੋ ਪੈਸੇ ਹੀ ਕਮਾ ਲੇ।
ਓਏ, ਤੈਨੂੰ ਸਾਰਾ ਪਤਾ ਤਾਂ ਹੈ, ਜਦੋਂ ਦਾ ਉਹਦਾ ਐਕਸੀਡੈਂਟ ਹੋਇਆ ਉਹ ਕੰਮ ਨਹੀਂ ਕਰ ਸਕਦਾ। ਯਾਰ, ਮੇਰੀ 50,000 ਰੁਪਏ ਤਨਖਾਹ ਹੈ, 3000 ਰੁਪਏ ਦਿੰਦਾ ਮੈਂ ਆਪਦੇ ਪਿਓ ਨੂੰ, ਤੈਨੂੰ ਕੀ ਮਿਰਚਾਂ ਲੱਗਦੀਆਂ?
ਉਹ ਮੈਨੂੰ ਸਾਰਾ ਕੁਝ ਪਤਾ, ਉਹਨੂੰ ਪੈਸੇ ਦੇਣੇ ਬੰਦ ਕਰ, ਆ ਪੈਸੇ ਮੈਨੂੰ ਫੜਾ ਉਰਾਂ।
ਤੂੰ ਮੇਰੀ ਨੂੰਹ ਦੀਆਂ ਗੱਲਾਂ ਵਿੱਚ ਆ ਕੇ ਮੈਨੂੰ ਪੈਸੇ ਦੇਣੇ ਬੰਦ ਕਰ ਦਿੱਤੇ। ਇਹ ਗੱਲ ਦਾ ਮੈਨੂੰ ਬਹੁਤ ਅਫਸੋਸ ਹੈ ਪੁੱਤ, ਕਿ ਤੂੰ ਮੈਨੂੰ ਪੈਸੇ ਦੇਣੇ ਬੰਦ ਕਰ ਦਿੱਤੇ। ਦੁੱਖ ਤਾਂ ਮੈਨੂੰ ਇਸ ਗੱਲ ਦਾ ਹੈ, ਜਦੋਂ ਆਪਦਾ ਹੀ ਪੁੱਤ ਆਪਦੀ ਹੀ ਘਰ ਵਾਲੀ ਮਗਰ ਲੱਗ ਕੇ ਆਪਦੇ ਪਿਓ ਨੂੰ ਧੱਕ ਦੇਵੇ ਨਾ, ਤਾਂ ਇਸ ਨਾਲ ਰਿਸ਼ਤੇ ਟੁੱਟ ਜਾਂਦੇ ਹਨ। ਪੁੱਤ, ਜੇ ਪੈਸਿਆਂ ਦੀ ਗੱਲ ਹੁੰਦੀ ਨਾ, ਤਾਂ ਮੈਂ ਪੂਰੇ 20,000 'ਚ ਇਹ ਘਰ ਕਿਰਾਏ ਤੇ ਵੀ ਦੇ ਸਕਦਾ ਸੀ। ਪੂਰੇ 20,000 ਰੁਪਏ ਮਿਲਦੇ ਨੇ ਮੈਨੂੰ, ਤੇ ਉਹਨਾਂ 20,000 ਨਾਲ ਮੈਂ ਆਪਦੀ ਜ਼ਿੰਦਗੀ ਵਧੀਆ ਆਰਾਮ ਨਾਲ ਲੰਘਾ ਸਕਦਾ। ਮੈਂ ਅਜਿਹਾ ਕਦੇ ਵੀ ਸੋਚਿਆ ਨਹੀਂ। ਮੈਂ ਬਸ ਇੰਨਾ ਹੀ ਚਾਹੁੰਦਾ ਹਾਂ ਕਿ ਮੈਨੂੰ ਇਸ ਘਰ ਵਿੱਚ ਬੇਗਾਨਾ ਨਾ ਸਮਝੋ। ਮੈਂ ਵਗ ਜਾਂਦਾ ਪੁੱਤ।
ਦੇਖੋ, ਤੇਰਾ ਪਿਓ ਕੀ ਕੁਛ ਸੁਣਾ ਕੇ ਗਿਆ ਆਪਾਂ ਨੂੰ।
ਕੀ ਤੈਨੂੰ ਹਜੇ ਵੀ ਐਂ ਲੱਗਦਾ ਹੈ ਵੀ ਬਾਪੂ ਆਪਾਂ ਨੂੰ ਕੁਛ ਸੁਣਾ ਕੇ ਗਿਆ ਹੈ? ਬਾਪੂ ਸਹੀ ਕਹਿ ਰਿਹਾ ਸੀ, ਮੈਨੂੰ ਤੇਰੀ ਕੋਈ ਵੀ ਗੱਲ ਠੀਕ ਨਹੀਂ ਲੱਗੀ, ਕਿਉਂਕਿ ਅੱਜ ਮੈਂ ਤੇਰੀਆਂ ਗੱਲਾਂ ਸੁਣਨੀਆਂ ਸ਼ੁਰੂ ਕਰਤੀਆਂ ਨਾ, ਤਾਂ ਕਰਕੇ ਤੂੰ ਮੈਨੂੰ ਅੱਜ ਪੈਸਿਆਂ ਤੋਂ ਜਵਾਬ ਦਿੱਤਾ ਹੈ, ਤੇ ਤੂੰ ਕੱਲ ਨੂੰ ਮੈਨੂੰ ਇੱਥੇ ਰਹਿਣ ਤੋਂ ਵੀ ਜਵਾਬ ਦੇਂਗੀ। ਫਿਰ ਤੂੰ ਪ੍ਰਾਪਰਟੀ ਦੇ ਹਿੱਸੇ ਵਾਸਤੇ ਕਹੇਂਗੀ। ਇੱਕ ਦਿਨ ਜੇ ਮੈਂ ਤੇਰੀਆਂ ਸਾਰੀਆਂ ਗੱਲਾਂ ਮੰਨ ਗਿਆ ਤਾਂ ਫਿਰ ਮੈਂ ਆਪਦੇ ਪਿਓ ਨੂੰ ਖੋ ਲਵਾਂਗਾ। ਤੇ ਅੱਜ ਤੋਂ ਬਾਅਦ ਇਹੋ ਜਿਹੀ ਕੋਈ ਗੱਲ ਨਾ ਕਰੀਂ ਜਿਸ ਨਾਲ ਮੇਰੇ ਤੇ ਮੇਰੇ ਪਿਓ ਦੇ ਵਿੱਚ ਦੂਰੀਆਂ ਵਧ ਜਾਣ। ਜੇ ਪਰਿਵਾਰ ਜੋੜਨਾ ਨਹੀਂ ਨਾ, ਤਾਂ ਤੋੜਨ ਦਾ ਕੰਮ ਨਾ ਕਰੋ। ਕੀ ਮੇਰੀ ਗੱਲ ਤੈਨੂੰ ਸਮਝ ਆ ਗਈ ਨਾ? ਸਾਨੂੰ ਕਦੇ ਤੋੜੀਂ ਨਾ।